ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੰਗੀ ਮਿਸਲ 18ਵੀਂ ਸਦੀ ਦੀ ਸਭ ਤੋਂ ਤਾਕਤਵਰ ਮਿਸਲ ਮੰਨੀ ਜਾਂਦੀ ਸੀ। ਭਾਵੇਂ ਨਵਾਬ ਕਪੂਰ ਸਿੰਘ ਕਰਕੇ ਜਾਂ ਫਿਰ ਜੱਸਾ ਸਿੰਘ ਆਹਲੂਵਾਲੀਆ ਜੀ ਕਰਕੇ ਫੈਜ਼ਲਪੁਰੀਆ ਮਿਸਲ ਤੇ ਆਹਲੂਵਾਲੀਆ ਮਿਸਲ ਨੂੰ ਸਭ ਤੋਂ ਵੱਡਾ ਦਰਜਾ ਦਿੱਤਾ ਜਾਂਦਾ ਸੀ। ਪਰ ਅਬਦਾਲੀ ਦਾ ਖਤਰਾ ਟਲਣ ਮਗਰੋਂ ਇਹ ਦੋਵੇਂ ਹੀ ਮਿਸਲਾਂ ਰਾਜ ਦੌੜ ਦੀ ਪੱਗ ਤੋਂ ਦੂਰ ਹੀ ਰਹੀਆਂ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਨਾਲ ਮਤਭੇਦ ਹੋਣ ਕਰਕੇ ਰਾਮਗੜ੍ਹੀਆ ਮਿਸਲ ਨੂੰ ਵੀ ਸਤਲੁਜ ਦਰਿਆ ਦੇ ਹੇਠਲੇ ਪਾਸੇ 'ਚ ਧੱਕ ਦਿੱਤਾ ਗਿਆ ਸੀ। ਭੰਗੀ ਮਿਸਲ ਉਸ ਸਮੇਂ ਆਪਣੇ ਸਿਖਰ ਤੇ ਸੀ। ਇਹ ਇੱਕੋ ਇੱਕ ਇਹੋ ਜਿਹੀ ਮਿਸਲ ਸੀ ਜਿਸ ਦੇ ਹਰ ਸਿਪਾਹੀ ਕੋਲ ਆਪਣਾ ਇੱਕ ਘੋੜਾ ਸੀ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਤਾਕਤ ਦਾ ਸਹੀ ਤਰੀਕੇ ਦੇ ਨਾਲ ਇਸਤੇਮਾਲ ਕੀਤਾ ਜਾਂਦਾ ਤਾਂ ਪੰਜਾਬ ਦੇ ਉੱਪਰ ਸੁਕਰਚੱਕੀਆ ਮਿਸਲ ਦੀ ਥਾਂ ਤੇ ਭੰਗੀ ਮਿਸਲ ਦਾ ਹੀ ਰਾਜ ਹੋਣਾ ਸੀ। ਇਸ ਮਹਾਨ ਮਿਸਲ ਦੇ ਇਤਿਹਾਸ 'ਚ ਅੱਗੇ ਵਧਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਵੀ ਜ਼ਰੂਰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ। ਇਸ ਮਿਸਲ ਦੀ ਸ਼ੁਰੂਆਤ ਤਰਨਤਾਰਨ ਦੇ ਛੱਜਾ ਸਿੰਘ ਨੇ ਕੀਤੀ। ਛੱਜਾ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪਹਿਲੇ ਕੁਝ ਸਾਥੀਆਂ ਵਿੱਚੋਂ ਸੀ। ਉਹਨਾਂ ਨੇ ਆਪਣੇ ਇਲਾਕੇ ਦੇ ਕਈ ਸਾਰਿਆਂ ਜੱਟਾਂ ਨੂੰ ਅੰਮ੍ਰਿਤ ਛਕਾਇਆ ਤੇ ਸਿੰਘਾਂ ਦਾ ਇੱਕ ਜਥਾ ਬਣਾਇਆ। ਇਹ ਜਥੇ ਦੇ ਵਿੱਚ ਕੁਝ 300 ਕੁ ਸਿੱਖ ਸੀ ਤੇ ਇਹ ਜਥਾ ਹੁਣ ਮੁਗਲ ਰਾਜ ਦੇ ਕਈ ਸਾਰੇ ਇਲਾਕਿਆਂ ਤੇ ਹਮਲੇ ਕਰਨ ਲੱਗ ਗਿਆ। ਛੱਜਾ ਸਿੰਘ ਤੋਂ ਬਾਅਦ ਇਸ ਮਿਸਲ ਦੀ ਕਮਾਨ ਸਰਦਾਰ ਭੀਮ ਸਿੰਘ ਦੇ ਹੱਥ ਵਿੱਚ ਆਈ ਤੇ ਨਾਦਰ ਸ਼ਾਹ ਦੀ ਫੌਜ ਦੇ ਖਿਲਾਫ ਲੜਦੇ ਹੋਏ ਉਹਨਾਂ ਨੇ ਚੰਗਾ ਨਾਮ ਵੀ ਖੱਟਿਆ ਸੀ। ਤੇ ਸਰਦਾਰ ਛੱਜਾ ਸਿੰਘ ਨੇ ਹੀ ਸਰਦਾਰ ਭੀਮ ਸਿੰਘ ਨੂੰ ਅੰਮ੍ਰਿਤ ਛਕਾਇਆ ਸੀ। ਉਹ ਪਹਿਲਾਂ ਹਰਮੰਦਰ ਸਾਹਿਬ ਦੇ ਬਾਹਰ ਭੰਗ ਬਣਾਉਂਦੇ ਹੁੰਦੇ ਸੀ ਤੇ ਜਿਸ ਕਰਕੇ ਉਹਨਾਂ ਦੇ ਨਾਮ ਦੇ ਨਾਲ ਭੰਗੀ ਸ਼ਬਦ ਜੁੜ ਗਿਆ ਤੇ ਇਹ ਮਿਸਲ ਵੀ ਭੰਗੀ ਮਿਸਲ ਦੇ ਨਾਮ ਤੋਂ ਹੀ ਮਸ਼ਹੂਰ ਹੋਈ। ਭੀਮ ਸਿੰਘ ਤੋਂ ਬਾਅਦ ਮਿਸਲ ਦੇ ਸਰਦਾਰ ਬਣੇ ਹਰੀ ਸਿੰਘ, ਜੋ ਉਹਨਾਂ ਦੇ ਭਤੀਜੇ ਲੱਗਦੇ ਹੁੰਦੇ ਸੀ। ਉਹ ਇੱਕ ਸਿਆਣਾ ਤੇ ਸੂਝਵਾਨ ਆਗੂ ਸੀ ਤੇ ਇਸ ਮਿਸਲ ਦਾ ਹੈੱਡਕੁਆਰਟਰ ਅੰਮ੍ਰਿਤਸਰ ਦੇ ਕੋਲ ਇੱਕ ਪਿੰਡ ਵਿੱਚ ਬਣਾਇਆ ਗਿਆ, ਜਿਸ ਦਾ ਨਾਮ ਸੀ ਗਿੱਲਵਾਲੀ। ਅੰਮ੍ਰਿਤਸਰ ਉਸ ਸਮੇਂ ਅਬਦਾਲੀ ਦੇ ਖਿਲਾਫ ਸਿੱਖਾਂ ਦਾ ਇੱਕ ਸੰਘਰਸ਼ ਦਾ ਕੇਂਦਰ ਬਣਿਆ ਹੋਇਆ ਸੀ। ਅੰਮ੍ਰਿਤਸਰ ਲਈ ਆਪਣਾ ਪ੍ਰੇਮ ਦਿਖਾਉਣ ਦੇ ਲਈ ਤੇ ਉਸ ਦੀ ਰੱਖਿਆ ਕਰਨ ਦੇ ਲਈ ਹਰ ਇੱਕ ਸਿਪਾਹੀ ਇਸ ਮਿਸਲ ਦੇ ਵਿੱਚ ਭਰਤੀ ਹੋਣਾ ਚਾਹੁੰਦਾ ਸੀ, ਜਿਸ ਕਰਕੇ ਇਸ ਮਿਸਲ ਦੀ ਗਿਣਤੀ ਕੁਝ 20,000 ਹੋ ਗਈ ਤੇ ਭੰਗੀ ਮਿਸਲ ਦੇ ਵਿੱਚ ਭਰਤੀ ਹੋਣਾ ਇੱਕ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੁੰਦੀ ਸੀ। ਛੇਤੀ ਹੀ ਇਸ ਮਿਸਲ ਨੇ ਚੰਗਿਆੜ ਤੇ ਝੰਗੀ ਵਾਲੇ ਇਲਾਕੇ ਤੇ ਆਪਣਾ ਕਬਜ਼ਾ ਕਰ ਲਿਆ। ਸਿਆਲਕੋਟ, ਨਰੇਵਾਲ ਤੇ ਨਿਉੜ ਵਾਲੇ ਇਲਾਕੇ ਵੀ ਇਹਨਾਂ ਨੇ ਜਿੱਤ ਲਏ ਅਤੇ ਇੱਥੋਂ ਤੱਕ ਜੰਮੂ ਦੇ ਰਾਜੇ ਨੂੰ ਵੀ ਇਸ ਮਿਸਲ ਸਾਹਮਣੇ ਆਪਣੇ ਘੁੱਟਨੇ ਟੇਕ ਦੇਣੇ ਪਏ ਸੀ। ਹੌਲੀ-ਹੌਲੀ ਇਸ ਮਿਸਲ ਨੇ ਖਾਲਸੇ ਦੇ ਝੰਡੇ ਲਹਿੰਦੇ ਤੱਕ ਤੇ ਚੜ੍ਹਦੇ 'ਚ ਯਮੁਨਾ ਤੱਕ ਝੁਲਾ ਦਿੱਤੇ। ਭੰਗੀ ਸਰਦਾਰਾਂ ਨੇ ਕਸ਼ਮੀਰ ਨੂੰ ਵੀ ਫਤਿਹ ਕਰਨਾ ਚਾਹਿਆ, ਪਰ ਉਹਨਾਂ ਦੀ ਇਹ ਚੀਜ਼ ਕਾਮਯਾਬ ਨਹੀਂ ਹੋ ਪਾਈ। ਸਾਲ 1764 ਦੇ ਵਿੱਚ ਪਟਿਆਲੇ ਦੇ ਰਾਜੇ ਅਮਰ ਸਿੰਘ ਦੇ ਨਾਲ ਹੋਈ ਲੜਾਈ ਦੇ ਵਿੱਚ ਹਰੀ ਸਿੰਘ ਸ਼ਹੀਦ ਹੋ ਗਏ। ਇਸ ਤੋਂ ਬਾਅਦ ਸਰਦਾਰੀ ਉਹਨਾਂ ਦੇ ਵੱਡੇ ਪੁੱਤਰ ਸਰਦਾਰ ਝੰਡਾ ਸਿੰਘ ਕੋਲ ਆਈ ਤੇ ਛੋਟੇ ਪੁੱਤਰ ਸਰਦਾਰ ਗੰਡਾ ਸਿੰਘ ਨੂੰ ਮਿਸਲ ਦਾ ਡਿਪਟੀ ਜਥੇਦਾਰ ਚੁਣਿਆ ਗਿਆ। ਝੰਡਾ ਸਿੰਘ ਨੇ ਮਿਸਲ ਦਾ ਧਿਆਨ ਕਸ਼ਮੀਰ ਤੋਂ ਹਟਾ ਕੇ ਮੁਲਤਾਨ ਵੱਲ ਨੂੰ ਕੀਤਾ। ਅਸਲ ਗੱਲ ਉਸ ਸਮੇਂ ਵੀ ਮੁਲਤਾਨ ਅਫਗਾਨਾਂ ਦੇ ਅਧੀਨ ਹੀ ਆਉਂਦਾ ਸੀ ਤੇ ਭੰਗੀ ਸਰਦਾਰ ਅਫਗਾਨਾਂ ਦਾ ਮੁਲਤਾਨ ਚੋਂ ਆਖਰੀ ਨਿਸ਼ਾਨ ਵੀ ਹਟਾ ਦੇਣਾ ਚਾਹੁੰਦੇ ਸੀ ਤੇ ਝੰਡਾ ਸਿੰਘ ਨੇ ਫਿਰ ਬਿਨਾਂ ਕਿਸੇ ਤਿਆਰੀ ਤੋਂ ਮੁਲਤਾਨ ਤੇ ਹਮਲਾ ਬੋਲ ਦਿੱਤਾ। ਸੰਨ 1766 ਦੇ ਵਿੱਚ ਹੋਈ ਇਸ ਲੜਾਈ ਦਾ ਕੋਈ ਵੀ ਫੈਸਲਾ ਨਹੀਂ ਨਿਕਲਿਆ। ਆਖਿਰ 'ਚ ਭੰਗੀਆਂ ਨੂੰ ਅਫਗਾਨਾਂ ਦੇ ਨਾਲ ਇੱਕ ਸੰਧੀ ਕਰਨੀ ਪਈ। ਸਾਲ 1771 ਦੇ ਵਿੱਚ ਸਰਦਾਰ ਝੰਡਾ ਸਿੰਘ ਨੇ ਇੱਕ ਵਾਰ ਫਿਰ ਤੋਂ ਮੁਲਤਾਨ ਤੇ ਹਮਲਾ ਕੀਤਾ ਤੇ ਇਸ ਵਾਰ ਭੰਗੀਆਂ ਨੇ ਮੁਲਤਾਨ ਤੇ ਫਤਿਹ ਕਰ ਲਈ ਸੀ ਤੇ ਉਸ ਤੋਂ ਬਾਅਦ ਸਰਦਾਰ ਦੀਵਾਨ ਸਿੰਘ ਨੂੰ ਮੁਲਤਾਨ ਦਾ ਗਵਰਨਰ ਠਹਿਰਾਇਆ ਗਿਆ। ਤੇ ਐਸੀ ਲੜਾਈ ਦੇ ਵਿੱਚ ਭੰਗੀਆਂ ਨੇ ਜ਼ਮਜ਼ਮਾ ਤੋਪ ਜਿੱਤੀ, ਜਿਸ ਨੂੰ ਅਸੀਂ ਭੰਗੀ ਤੋਪ ਦੇ ਨਾਮ ਤੋਂ ਵੀ ਜਾਣ ਲੈਂਦੇ ਹਾਂ। ਤੇ ਇਸ ਲੜਾਈ ਤੋਂ ਬਾਅਦ ਤੇ ਇਸ ਜਿੱਤ ਤੋਂ ਬਾਅਦ ਭੰਗੀਆਂ ਦਾ ਰੁਤਬਾ ਹੁਣ ਹੋਰ ਜ਼ਿਆਦਾ ਵੱਧ ਗਿਆ ਸੀ। ਹੁਣ ਭੰਗੀਆਂ ਦਾ ਇਲਾਕਾ ਅੰਮ੍ਰਿਤਸਰ ਤੋਂ ਮੁਲਤਾਨ ਅਤੇ ਜੰਮੂ ਤੋਂ ਰੋਹਤਾਸ ਤੱਕ ਵਧਾ ਦਿੱਤਾ ਸੀ। ਐਵੇਂ ਜਾਪਦਾ ਸੀ ਕਿ ਭੰਗੀ ਮਿਸਲ ਪੂਰੇ ਦੇ ਪੂਰੇ ਪੰਜਾਬ ਦੇ ਉੱਪਰ ਫਤਿਹ ਕਰ ਲਵੇਗੀ, ਪਰ ਭੰਗੀ ਮਿਸਲ ਤੇ ਉਸ ਸਮੇਂ ਨਜ਼ਰ ਸੀ ਸਰਦਾਰ ਚੜ੍ਹਤ ਸਿੰਘ ਤੇ ਮਹਾ ਸਿੰਘ ਦੀ। ਅਗਲੇ ਹੀ ਸਾਲ ਭੰਗੀ ਮਿਸਲ ਦਾ ਮੁਕਾਬਲਾ ਹੁੰਦਾ ਹੈ ਸੁਕਰਚੱਕੀਆ ਤੇ ਕਨ੍ਹਈਆ ਮਿਸਲ ਦੇ ਨਾਲ, ਜਿਸ ਦਾ ਕਾਰਨ ਕਸ਼ਮੀਰ ਦੇ ਰਾਜੇ ਰਣਜੀਤ ਦਿਓ ਤੇ ਉਸਦੇ ਪੁੱਤਰ ਦਾ ਵਿਵਾਦ ਸੀ। ਭੰਗੀ ਮਿਸਲ ਉਸ ਸਮੇਂ ਰਣਜੀਤ ਦਿਓ ਦੀ ਮਦਦ ਲਈ ਆਏ ਸੀ ਤੇ ਸ਼ੁਕਰਚੱਕੀਆ ਤੇ ਕਨ੍ਹਈਆ ਮਿਸਲ ਉਸਦੇ ਪੁੱਤਰ ਦੀ ਮਦਦ ਦੇ ਲਈ ਆਏ ਸੀ। ਸਾਲ ਸੀ 1774। ਐਸੀ ਜੰਗ ਦੇ ਵਿੱਚ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਵੀ ਸ਼ਹੀਦ ਹੁੰਦੇ ਹਨ। ਭੰਗੀ ਮਿਸਲ ਹੁਣ ਹੋਰ ਵੀ ਜ਼ਿਆਦਾ ਮਜ਼ਬੂਤ ਹੋ ਚੁੱਕੀ ਸੀ, ਪਰ ਉਸ ਨੂੰ ਤੋੜਨ ਦੇ ਲਈ ਕਨ੍ਹਈਆ ਮਿਸਲ ਦੇ ਸਰਦਾਰ ਸਰਦਾਰ ਜੈ ਸਿੰਘ ਨੇ ਇੱਕ ਤਰਕੀਬ ਸੋਚੀ। ਉਹਨਾਂ ਨੇ ਕਿਸੇ ਸਿਪਾਹੀ ਨੂੰ ਲਾਲਚ ਦੇ ਕੇ ਕੈਂਪ 'ਚ ਬੈਠੇ ਹੋਏ ਝੰਡਾ ਸਿੰਘ ਦਾ ਕਤਲ ਕਰਵਾ ਦਿੱਤਾ। ਭੰਗੀ ਮਿਸਲ ਦੇ ਲਈ ਇਹ ਬਹੁਤ ਵੱਡਾ ਝਟਕਾ ਸੀ। ਵੱਡੇ ਭਰਾ ਦੀ ਮੌਤ ਤੋਂ ਬਾਅਦ ਹੁਣ ਭੰਗੀ ਮਿਸਲ ਦਾ ਸਰਦਾਰ ਬਣਦਾ ਹੈ ਸਰਦਾਰ ਗੰਡਾ ਸਿੰਘ। ਗੰਡਾ ਸਿੰਘ ਨੇ ਆਪਣਾ ਧਿਆਨ ਜੰਮੂ ਤੋਂ ਹਟਾ ਅੰਮ੍ਰਿਤਸਰ ਵੱਲ ਕੀਤਾ, ਪਰ ਅਸਲ ਦੇ ਵਿੱਚ ਉਹ ਕਨ੍ਹਈਆ ਮਿਸਲ ਤੋਂ ਬਦਲਾ ਲੈਣ ਦਾ ਮੌਕਾ ਲੱਭ ਰਿਹਾ ਸੀ। ਆਨੰਦ ਸਿੰਘ ਨਾਮ ਦੇ ਭੰਗੀ ਮਿਸਲਦਾਰ ਕੋਲ ਪਠਾਨਕੋਟ ਦੀ ਮਿਸਲਦਾਰੀ ਸੀ। ਅਸਲ ਵਿੱਚ ਇੱਕ ਮਿਸਲ ਦਾ ਇੱਕ ਹੀ ਸਰਦਾਰ ਹੁੰਦਾ ਸੀ, ਪਰ ਕਈ ਮਿਸਲਦਾਰ ਹੁੰਦੇ ਸੀ ਅਤੇ ਜਿੱਤੇ ਹੋਏ ਇਲਾਕੇ ਦਾ ਇੱਕ ਹਿੱਸਾ ਇਹਨਾਂ ਮਿਸਲਦਾਰਾਂ ਨੂੰ ਵੀ ਦਿੱਤਾ ਜਾਂਦਾ ਸੀ। ਹੋਇਆ ਇਸ ਤਰ੍ਹਾਂ ਕਿ ਮਿਸਲਦਾਰ ਆਨੰਦ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦੀ ਵਿਧਵਾ ਨੇ ਆਪਣੀ ਕੱਲੀ ਕੈਰੀ ਕੁੜੀ ਦਾ ਵਿਆਹ ਕਨ੍ਹਈਆ ਮਿਸਲ ਦੇ ਤਾਰਾ ਸਿੰਘ ਦੇ ਨਾਲ ਕਰਵਾ ਦਿੱਤਾ ਤੇ ਪਠਾਨਕੋਟ ਦਾ ਇਲਾਕਾ ਦਾਜ ਦੇ ਵਿੱਚ ਉਹਨਾਂ ਦੇ ਪਤੀ ਨੂੰ ਦੇ ਦਿੱਤਾ ਗਿਆ। ਪਰ ਗੁੱਸੇ ਦੇ ਵਿੱਚ ਆਏ ਗੰਡਾ ਸਿੰਘ ਨੇ ਕਨ੍ਹਈਆ ਮਿਸਲ ਦੇ ਉੱਪਰ ਆਪਣਾ ਹਮਲਾ ਬੋਲ ਦਿੱਤਾ। ਦੀਨਾਨਗਰ ਦੇ ਵਿੱਚ ਹੋਈ ਇਸ ਲੜਾਈ ਦੇ ਵਿੱਚ ਸਰਦਾਰ ਗੰਡਾ ਸਿੰਘ ਦੀ ਮੌਤ ਹੋ ਜਾਂਦੀ ਹੈ। ਉਸ ਦਾ ਭਤੀਜਾ ਜਾਂ ਅਗਲਾ ਸਮਝੇ ਜਾਣੇ ਵਾਲਾ ਵਾਰਿਸ ਚੜ੍ਹਤ ਸਿੰਘ ਵੀ ਪਠਾਨਕੋਟ ਦੇ ਵਿੱਚ ਲੜਦਾ ਲੜਦਾ ਮਾਰਿਆ ਗਿਆ। ਇਹਨਾਂ ਦੋਨਾਂ ਮੌਤਾਂ ਨੇ ਭੰਗੀ ਸਿਪਾਹੀਆਂ ਦਾ ਦਿਲ ਤੋੜ ਦਿੱਤਾ। ਚੰਗੇ ਆਗੂ ਦੀ ਲੋੜ ਕਰਦੇ ਹੋਏ ਸਾਰੇ ਸਿਪਾਹੀ ਪਠਾਨਕੋਟ ਤੋਂ ਅੰਮ੍ਰਿਤਸਰ ਵਾਪਸ ਆ ਗਏ। ਹੁਣ ਮਿਸਲ ਦੀ ਸਰਦਾਰੀ ਗੰਡਾ ਸਿੰਘ ਦੇ ਨਾਬਾਲਿਗ ਪੁੱਤਰ ਦੇਸਾ ਸਿੰਘ ਕੋਲ ਆ ਗਈ ਸੀ, ਪਰ ਉਹ ਐਡੀ ਵੱਡੀ ਤੇ ਤਾਕਤਵਰ ਮਿਸਲ ਨੂੰ ਸਾਂਭ ਨਾ ਸਕਿਆ। ਝੰਗ ਨੇ ਸਾਲਾਨਾ ਹਰਜਾਨਾ ਭਰਨ ਤੋਂ ਮਨ੍ਹਾ ਕਰ ਦਿੱਤਾ ਤੇ ਕੁਝ ਸਾਲਾਂ ਤੋਂ ਬਾਅਦ ਮੁਲਤਾਨ ਵੀ ਹੱਥੋਂ ਨਿਕਲ ਗਿਆ ਸੀ। ਤੇ ਕੁਝ ਸਾਲਾਂ ਤੋਂ ਬਾਅਦ ਦੇਸਾ ਸਿੰਘ ਨੇ ਝੰਗ ਤੇ ਆਪਣਾ ਫਿਰ ਤੋਂ ਰਾਜ ਵਧਾਉਣਾ ਚਾਹਿਆ ਤੇ ਉੱਥੇ ਹਮਲਾ ਕਰ ਦਿੱਤਾ, ਪਰ ਉਹ ਮਹਾ ਸਿੰਘ ਸੁਕਰਚੱਕੀਆ ਦੇ ਹੱਥੋਂ ਮਾਰਿਆ ਗਿਆ। ਅਗਲਾ ਸਰਦਾਰ ਗੁਲਾਬ ਸਿੰਘ ਦੁਨਿਆਵੀ ਰੁਚੀਆਂ ਵਾਲਾ ਸੀ ਤੇ ਇਸ ਦੇ ਨਾਲ ਨਾਲ ਉਹ ਇੱਕ ਕਮਜ਼ੋਰ ਆਗੂ ਵੀ ਸੀ ਤੇ ਸਾਲ ਬਰ ਸਾਲ ਭੰਗੀ ਮਿਸਲ ਦੇ ਵੱਲੋਂ ਜਿੱਤੇ ਗਏ ਹੋਏ ਇਲਾਕੇ ਹੁਣ ਹੱਥੋਂ ਨਿਕਲੇ ਜਾ ਰਹੇ ਸੀ। ਹੁਣ ਭੰਗੀਆਂ ਕੋਲ ਸਿਰਫ ਅੰਮ੍ਰਿਤਸਰ ਦੇ ਨਾਲ ਲੱਗਦੇ ਹੋਏ ਕੁਝ ਪਿੰਡ ਜਾਂ ਸ਼ਹਿਰ ਹੀ ਬਚੇ ਸੀ। ਸਾਲ 1799 ਦੇ ਵਿੱਚ ਰਣਜੀਤ ਸਿੰਘ ਸੁਕਰਚੱਕੀਆ ਨੇ ਹੁਣ ਲਾਹੌਰ ਤੇ ਵੀ ਆਪਣਾ ਕਬਜ਼ਾ ਕਰ ਲਿਆ ਸੀ। ਭੰਗੀਆਂ ਦੀ ਸ਼ਾਨ ਜ਼ਮਜ਼ਮਾ ਤੋਪ ਤੇ ਕਈ ਸਾਰੇ ਹੋਰ ਚੀਜ਼ਾਂ ਉਹਨਾਂ ਦੇ ਹੱਥੋਂ ਨਿਕਲ ਗਈਆਂ ਤੇ ਬਾਕੀ ਮਿਸਲ ਦੇ ਆਗੂਆਂ ਦੇ ਲਈ ਇਹ ਵੀ ਇੱਕ ਖਤਰੇ ਦੀ ਘੰਟੀ ਸੀ। ਸਾਲ 1800 ਦੇ ਵਿੱਚ ਗੁਲਾਬ ਸਿੰਘ ਨੇ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਨਾਲ ਮਿਲ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਇੱਕ ਨਾਕਾਮਯਾਬ ਕੋਸ਼ਿਸ਼ ਰਹੀ। ਸ਼ਰਾਬ ਪੀਣ ਦੀ ਇਹ ਮਾੜੀ ਆਦਤ ਜਲਦ ਹੀ ਗੁਲਾਬ ਸਿੰਘ ਦੀ ਮੌਤ ਦਾ ਕਾਰਨ ਬਣ ਗਈ। ਦੂਸਰੀ ਸਾਈਡ ਮਹਾਰਾਜਾ ਰਣਜੀਤ ਸਿੰਘ ਜੀ ਦੀ ਤਾਕਤ ਦਿਨ ਭਰ ਦਿਨ ਵੱਧਦੀ ਹੀ ਜਾ ਰਹੀ ਸੀ। 1806 ਦੇ ਵਿੱਚ ਭੰਗੀ ਮਿਸਲ ਦੇ ਸਰਦਾਰ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਅਧੀਨਗੀ ਕਬੂਲ ਕਰ ਲਈ। ਉਹਨਾਂ ਨੂੰ 1 ਲੱਖ ਦੀ ਜਗੀਰ ਦਿੱਤੀ ਗਈ ਤੇ ਸਾਲ 1811 ਦੇ ਵਿੱਚ ਸਰਦਾਰ ਸਾਹਿਬ ਸਿੰਘ ਦੀ ਵੀ ਮੌਤ ਹੋ ਗਈ। ਆਪਦੇ ਸਮੇਂ ਦੀ ਸਭ ਤੋਂ ਤਾਕਤਵਰ ਮਿਸਲ, ਜਿਸ ਦੇ ਅੰਦਾਜ਼ੇ ਲਾਏ ਜਾਂਦੇ ਸੀ ਕਿ ਉਹ ਪੰਜਾਬ ਤੇ ਰਾਜ ਕਰੇਗੀ, ਉਸ ਭੰਗੀ ਮਿਸਲ ਦਾ ਖਾਤਮਾ ਕਿਉਂ ਹੋਇਆ? ਅਬਦਾਲੀ ਦੇ ਹਮਲਿਆਂ ਦੇ ਵੇਲੇ ਭੰਗੀ ਮਿਸਲ ਨੇ ਅੰਮ੍ਰਿਤਸਰ ਦੀ ਬਹੁਤ ਜੋਸ਼ ਦੇ ਨਾਲ ਰਾਖੀ ਕੀਤੀ ਸੀ। ਅੰਮ੍ਰਿਤਸਰ ਨੂੰ ਕੇਂਦਰ ਬਣਾ ਕੇ ਰੱਖਣਾ ਉਹਨਾਂ ਦਾ ਸਭ ਤੋਂ ਵੱਡਾ ਪੋਜ਼ਿਟਿਵ ਪੁਆਇੰਟ ਸੀ। ਪਰ ਸਮੇਂ ਦੇ ਨਾਲ ਨਾਲ ਭੰਗੀ ਮਿਸਲ ਦੇ ਸਰਦਾਰ ਆਪਣੇ ਕੇਂਦਰ ਬਦਲਦੇ ਰਹੇ, ਜਿਵੇਂ ਕਿ ਉਹਨਾਂ ਨੇ ਕਦੇ ਜੰਮੂ, ਮੁਲਤਾਨ, ਗੁਜਰਾਤ ਤੇ ਇਹੋ ਜਿਹੇ ਇਲਾਕਿਆਂ ਨੂੰ ਆਪਣਾ ਕੇਂਦਰ ਬਣਾਇਆ। ਆਪਣੇ ਇਹਨਾਂ ਕੇਂਦਰਾਂ ਨੂੰ ਬਦਲਣ ਕਰਕੇ ਉਹ ਆਪਣੀ ਪੋਜੀਸ਼ਨਸ ਵੀ ਗਵਾ ਚੁੱਕੇ। ਮੁਲਤਾਨ ਤੇ ਹਮਲਾ ਕਰਨਾ ਤੇ ਉਸ ਤੇ ਫਤਿਹ ਪਾਉਣਾ ਇੱਕ ਚੰਗਾ ਡਿਸੀਜਨ ਨਹੀਂ ਸੀ। ਤੇ ਜਦੋਂ ਮੁਲਤਾਨ ਭੰਗੀ ਮਿਸਲ ਦੇ ਹੱਥੋਂ ਨਿਕਲ ਗਿਆ ਤਾਂ ਲੋਕਾਂ ਦੇ ਦਿਲਾਂ ਦੇ ਵਿੱਚ ਜੋ ਭੰਗੀ ਮਿਸਲ ਦੇ ਲਈ ਇੱਜ਼ਤ ਸੀ ਤੇ ਸਨਮਾਨ ਸੀ, ਉਹ ਵੀ ਦਿਨ ਬ ਦਿਨ ਘੱਟ ਹੁੰਦਾ ਜਾ ਰਿਹਾ ਸੀ। ਤੇ ਉਸ ਤੋਂ ਬਾਅਦ ਫਿਰ ਜਿਹੜੇ ਇਲਾਕੇ ਭੰਗੀ ਮਿਸਲ ਦੇ ਅਧੀਨ ਆਉਂਦੇ ਸੀ, ਉਹਨਾਂ ਤੇ ਦੂਸਰੀ ਮਿਸਲਾਂ ਦੇ ਸਰਦਾਰਾਂ ਨੇ ਕਬਜ਼ੇ ਕਰ ਲਏ ਸੀ। ਭੰਗੀ ਮਿਸਲ ਵੀ ਜਦੋਂ ਮੁਲਤਾਨ ਤੋਂ ਅੰਮ੍ਰਿਤਸਰ ਵਾਪਸ ਆਈ ਤਾਂ ਉਹਨਾਂ ਦੀ ਮਹਿਮਾ ਵੀ ਫਿੱਕੀ ਪੈ ਚੁੱਕੀ ਸੀ। ਤੇ ਨਾਲੋਂ ਨਾਲ ਭੰਗੀਆਂ ਦਾ ਸਾਥ ਕਿਸਮਤ ਨੇ ਵੀ ਨਾ ਦਿੱਤਾ। ਭੰਗੀ ਮਿਸਲ ਦਾ ਇਹਨਾਂ ਉਚਾਈਆਂ ਤੇ ਪਹੁੰਚਣਾ ਉਸਦੇ ਜਥੇਦਾਰ ਤੇ ਉਸਦੇ ਸਰਦਾਰ ਰਹੇ ਸੀ, ਪਰ ਕਿਸਮਤ ਨੇ ਐਸਾ ਖੇਲ ਚਲਾਇਆ ਕਿ ਉਹਨਾਂ ਦੇ ਵਧੀਆ ਤੋਂ ਵਧੀਆ ਸਰਦਾਰਾਂ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਭੰਗੀ ਮਿਸਲ ਦੀ ਕਮਾਨ ਕਮਜ਼ੋਰ ਹੱਥਾਂ 'ਚ ਆ ਗਈ, ਜਿਸ ਕਰਕੇ ਭੰਗੀ ਮਿਸਲ ਦਾ ਖਾਤਮਾ ਹੋ ਗਿਆ। ਤੇ 18ਵੀਂ ਸਦੀ ਦੇ ਅੰਤ ਤੱਕ ਭੰਗੀ ਮਿਸਲ ਹੁਣ ਇਤਿਹਾਸ ਦੇ ਪੰਨਿਆਂ ਦੇ ਵਿੱਚ ਦਾਖਲ ਹੋ ਚੁੱਕੀ ਸੀ। ਇਹ ਸੀਗਾ ਇਤਿਹਾਸ ਇੱਕ ਇਹੋ ਜਿਹੀ ਮਹਾਨ ਮਿਸਲ ਦਾ ਜੋ ਆਪਣੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਰੱਖਦੀ ਸੀ, ਪਰ ਗਲਤ ਹੱਥਾਂ ਦੇ ਵਿੱਚ ਆਣ ਕਰਕੇ ਉਸ ਦਾ ਵੀ ਅੰਤ ਹੋ ਗਿਆ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਧੰਨਵਾਦ।